ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਦੀ ਘਟਨਾਵਾਂ ਲਗਾਤਾਰ ਵੱਧ ਰਹੀਆਂ ਹਨ ਤੇ ਪਹਿਲਾਂ ਤਾਂ ਭਰੇ ਬਾਜ਼ਾਰ 'ਚ ਹੀ ਇਸ ਦੇ ਮਾਮਲੇ ਜਿਹੜੇ ਸਾਹਮਣੇ ਆਉਂਦੇ ਸਨ, ਪਰ ਅੱਜ ਕੱਲ੍ਹ ਤਾਂ ਪਿੰਡਾਂ 'ਚ ਵੀ ਤੁਰੇ ਜਾਂਦੇ ਬੰਦੇ ਤੋਂ ਮੋਬਾਈਲ ਫੋਨ ਖੋਹ ਕੇ ਭੱਜ ਜਾਂਦੇ ਨੇ। ਪਿੱਛੇ ਜਿਹੇ ਅਸੀਂ ਦੇਖਿਆ ਕਿ ਕਿਸ ਤਰ੍ਹਾਂ ਇੱਕ ਪਿੰਡ 'ਚ ਇੱਕ ਬਜ਼ੁਰਗ ਔਰਤ ਦੀਆਂ ਕੰਨਾਂ ਦੀ ਵਾਲੀਆਂ ਉਤਾਰ ਕੇ ਜਿਹੜਾ ਚੋਰ ਭੱਜ ਜਾਂਦੇ ਨੇ। ਪਰ ਹੁਣ ਲੁੱਟਾਂ ਖੋਹਾਂ ਦੀ ਘਟਨਾਵਾਂ ਨੂੰ ਠੱਲ੍ਹ ਪਵੇਗੀ ਤਾਂ ਦੱਸ ਦਈਏ ਕਿ MP ਰਵਨੀਤ ਬਿੱਟੂ ਨੇ ਪਿੰਡਾਂ ਦੇ ਵਿੱਚ ਕੈਮਰੇ ਲਗਵਾਉਣ ਦੀ ਜਿਹੜਾ ਸ਼ੁਰੂਆਤ ਕੀਤੀ ਹੈ ਤੇ ਬੀਤੇ ਦਿਨ ਪਿੰਡ ਪੋਹੀੜ ਵਿਖੇ MP ਰਵਨੀਤ ਬਿੱਟੂ ਪਹੁੰਚੇ, ਜਿੱਥੇ ਪਿੰਡ ਵਾਲਿਆਂ ਦੇ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਉੱਥੇ ਹੀ ਰਵਨੀਤ ਬਿੱਟੂ ਨੇ ਦੱਸਿਆ ਕਿ ਪਿੰਡਾਂ 'ਚ ਲੁੱਟਾਂ ਖੋਹਾਂ ਤੋਂ ਨਿਜਾਤ ਪਾਉਣ ਦੇ ਲਈ ਇਹ ਉਪਰਾਲਾ ਕੀਤਾ ਜਾ ਰਿਹਾ ਹੈ ਤਾਂ ਜੋ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਣ। ਉਹਨਾਂ ਨੇ ਦੱਸਿਆ ਕਿ ਇਸ ਕੰਮ ਦੇ ਲਈ 9 ਕਰੋੜ ਦੀ ਜਿਹੜਾ ਰਾਸ਼ੀ ਦਾ ਐਲਾਨ ਹੋਇਆ ਹੈ।
ਫਿਰੋਜ਼ਪੁਰ ਹੋਵੇ, ਤਰਨ ਤਾਰਨ ਹੋਵੇ, ਸ਼੍ਰੀ ਅੰਮ੍ਰਿਤਸਰ ਸਾਹਿਬ ਹੋਵੇ, ਉਹ ਬਾਰਡਰ ਤੇ ਸਾਰੀ ਇਹਨਾਂ ਕੋਲ ਆ। ਜਿੰਨੀਆਂ ਵੀ ਜੇਲ੍ਹਾਂ ਦੀ ਰਾਖੀ ਆ, ਉਹ ਇਹ ਜ਼ਿੰਮੇਵਾਰੀ ਇਹਨਾਂ ਦੀ ਆ। ਜਿੰਨੇ ਬੜੇ ਬੜੇ ਮੈਚ ਹੁੰਦੇ ਆ ਕ੍ਰਿਕਟ ਦੇ, ਚਾਹੇ ਉਹ ਮੋਹਾਲੀ ਹੋਵੇ, ਚਾਹੇ ਕਿਤੇ ਬਾਹਰ ਹੋਣ, ਉਹ ਸਾਰੀ ਸਿਕਿਉਰਿਟੀ ਉੱਥੇ ਦੀ ਇਹਨਾਂ ਦੀ ਜ਼ਿੰਮੇਵਾਰੀ ਹੈ। ਇਸ ਕਰਕੇ ਇਹ ਵੱਡਾ ਇੱਕ ਟੈਂਡਰ ਸੀਗਾ ਜਿਹੜਾ ਤਕਰੀਬਨ 8.5 9 ਕਰੋੜ ਰੁਪਈਏ ਦੇ ਇਹ ਲੱਗਣੇ ਆ ਪਹਿਲੇ ਫੇਜ਼। ਉਹ ਸਾਰੀ ਗੱਲ ਸਰਕਾਰ ਸੈਂਟਰ, ਸੂਬੇ ਦੀ ਤੇ ਜ਼ਿਲ੍ਹੇ ਵੱਲੋਂ, ਤਿੰਨਾਂ ਵੱਲੋਂ ਇਹਨਾਂ ਨੂੰ ਇਹ ਕੰਮ ਮਿਲਿਆ ਏ ਤੇ ਇਹ ਪਹਿਲਾਂ ਇਸ ਬਾਰੇ ਦੱਸਣਗੇ ਵੀ ਕਿਵੇਂ ਕਿਵੇਂ ਆਪਣੇ ਬਾਰੇ ਤੇ ਕੀ ਇਹ ਸਾਰਾ ਨੈਟਵਰਕ ਤੁਹਾਡੇ ਮੂਹਰੇ ਆਉਣਾ ਏ। ਉਦੋਂ ਬਾਅਦ ਸਾਰੇ ਅਸੀਂ ਗੱਲ, ਮੇਜਰ ਸਿੰਘ ਜੀ, ਵੈਦ ਸਾਹਿਬ, ਅਸੀਂ ਸਾਰੇ ਬਾਕੀ।
ਇੱਥੇ ਖੜ੍ਹੇ ਨੇ। ਸਭ ਤੋਂ ਪਹਿਲਾਂ ਮੈਂ ਫਤਿਹ ਦੀ ਸਾਂਝ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਹਲਾ ਪਹਿਲਾਂ ਵੀ ਦੋ ਜਗ੍ਹਾ ਦੇ ਵਿੱਚ ਨਹੀਂ ਹੋਇਆ। ਆਪਾਂ ਨੂੰ ਇਹ ਗੱਲਾਂ, ਮੈਂ ਇੱਕ ਥੋੜ੍ਹੀ ਜਿਹੀ ਹਟ ਕੇ ਵੀ ਗੱਲ ਕਹੂੰ।
ਘਰਦਿਆਂ ਨੂੰ ਕਿਹਾ, ਡਰ ਕੇ ਮਤਲਬ ਚਿੱਠੀਆਂ ਦਿਆ ਕਰ ਜਾਂ ਮੈਨੂੰ ਦੇ ਦਿਆ ਕਰ, ਘਰਦੇ ਡਰਦੇ ਆ। ਮੁਕਾਬਲੇ 'ਚ ਬੰਦੇ ਮਰ ਗਏ, ਅਸੀਂ ਆਪਦੇ ਸਿਰ ਤੇ ਲਏ, ਸਾਨੂੰ ਅੰਦਰ ਨਹੀਂ ਕਿਸੇ ਨੇ ਕੀਤਾ। ਪਾਰਟੀ ਨੇ ਮਦਦ ਕੀਤੀ, ਦੋ ਬੰਦੇ ਮੁਕਾਬਲੇ 'ਚ ਮਰ ਗਏ ਸੀ ਪਿੰਡ, ਲੇਕਿਨ ਸਾਡੇ ਤੇ ਕੇਸ ਨਹੀਂ ਬਣਿਆ। ਅਸੀਂ ਲੜਾਈ ਕਿਉਂ, ਅਸੀਂ ਕਿਹੜਾ ਆਪਦੀ ਲੋਕਾਂ ਦੀ ਖਾਤਰ ਲੜਦੇ। ਫਿਰ ਮੈਂ ਜਿਹਦੇ ਸਰਪੰਚ ਪਦ ਬੈਠੇ, ਸਾਡੇ ਮਰਗ ਦੇ ਭੋਗ ਤੇ, ਜਦ ਮਰਗ ਦੇ ਭੋਗ ਤੇ ਸਰਦਾਰ ਬੇਅੰਤ ਸਿੰਘ ਜੀ ਗੱਡੀ 'ਚ ਆਏ। ਸਾਨੂੰ ਤਾਂ ਨਹੀਂ ਸੀ ਪਤਾ ਵੀ ਅਸੀਂ ਰਹਿਣਾ ਕਿ ਨਹੀਂ ਰਹਿਣਾ। ਮੈਨੂੰ ਇੰਨੀਆਂ ਏਜੰਸੀਆਂ ਅਮਰੀਕਾ ਤੋਂ ਲੈਣ ਆਈਆਂ, ਮੈਂ ਸਰਪੰਚ ਪਿੰਡ ਛੱਡ ਜਾ, ਤੈਨੂੰ ਇਹ ਨਹੀਂ ਪਤਾ ਵੀ ਕੱਲ੍ਹ ਨੂੰ ਰਹੇ ਨਾ ਰਹੇ। ਸਹੀ ਗੱਲ ਆ, ਮੈਨੂੰ ਪਰਿਵਾਰ ਨੂੰ ਲਿਜਾਂਦੇ ਸੀ, ਮੈਂ ਕਿਹਾ ਮਰਨਾ ਮਨਜ਼ੂਰ ਆ, ਪਿੰਡ ਨਹੀਂ ਛੱਡਣਾ। ਮੈਂ ਸਰਪੰਚੀ ਲੜਦਾ, ਜੇ ਮੈਂ ਛੱਡਤਾ ਲੋਕਾਂ ਨੇ ਮੇਰੇ ਤੇ ਵਿਸ਼ਵਾਸ ਨਹੀਂ ਕਰਨਾ। ਰਾਤ ਨੂੰ ਹਿੰਦੂ ਮੇਰੇ ਘਰੇ ਆ ਕੇ ਚੀਕਾਂ ਮਾਰਦੇ ਹੁੰਦੇ ਸੀ ਵੀ ਕਿੱਥੇ ਜਾਈਏ, ਮੈਂ ਕਿਹਾ ਹਰਕਤ ਨਾ ਕਰਾ ਦਿਓ, ਪਿੰਡ ਨਾ ਛੱਡ ਦਿਓ। ਸਾਥੀਓ, ਬੜਾ ਚੰਗਾ ਜੀ ਕਹਿਣਾ ਬਹੁਤ ਸੌਖਾ, ਸਾਨੂੰ ਤਾਂ ਕੋਈ ਰਿਸ਼ਤੇਦਾਰ ਵੀ ਨਹੀਂ ਝੱਲਦਾ, ਕੋਈ ਝੱਲਦਾ ਹੀ ਨਹੀਂ ਸੀ। ਜੇ ਕਿਤੇ ਜਾਣਾ ਅਗਲਾ ਕਹਿੰਦਾ ਤੁਸੀਂ ਨਾ ਆਇਓ ਜਾਂ ਕੱਲ੍ਹ ਨੂੰ ਅਸੀਂ ਮਾਰੇ ਜਾਵਾਂਗੇ। ਬਿਲਕੁਲ ਸਹੀ ਗੱਲ। ਮੈਂ ਦਿਨ ਦੇ ਵਿੱਚ ਤਿੰਨ ਦਫਾ ਨੰਬਰ ਪਲੇਟਾਂ ਬੱਲੀ ਕਰਕੇ ਲੁਧਿਆਣੇ ਜਾਂਦਾ ਸੀ। ਸੰਨ 92 ਦੇ ਵਿੱਚ ਕਾਂਗਰਸ ਜੁਆਇਨ ਕਰ ਲਈ ਅਸੀਂ। ਮਲਕੀਤ ਸਿੰਘ ਜੀ ਦਾਖਾ ਨੇ ਸਾਡਾ ਉਦਘਾਟਨ ਕੀਤਾ।